ਪੀਪੀਸੀਬੀ ਦੇ ਵੱਲੋਂ ਲੋਕਾਂ ਨੂੰ ਚਾਈਨਾ ਡੋਰ ਨਾ ਵਰਤਣ ਦੀ ਅਪੀਲ ਕੀਤੀ ਗਈ ਹੈ। ਚਾਈਨਾ ਡੋਰ ਵਰਤਣ ਤੇ ਦਸ ਹਜ਼ਾਰ ਤੋਂ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਹੋ ਸਕਦਾ ਹੈ, ਕਿਉਂਕਿ ਚਾਈਨਾ ਡੋਰ ਦੇ ਕਾਰਨ ਪਿਛਲੇ ਸਮੇਂ ਦੇ ਦੌਰਾਨ ਗੱਲ ਕੀਤੀ ਜਾਵੇ ਤਾਂ ਕਈ ਅਜਿਹੇ ਹਾਦਸੇ ਵਾਪਰ ਚੁੱਕੇ ਨੇ। ਚਾਈਨਾ ਡੋਰ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਲੋਕਾਂ ਦੀ ਜਾਨ ਤੱਕ ਜਾ ਚੁੱਕੀ ਹੈ। ਤਾਂ ਇਸ ਦੇ ਖਿਲਾਫ ਹੁਣ ਲਗਾਤਾਰ ਐਕਸ਼ਨ ਵੀ ਕੀਤਾ ਜਾ ਰਿਹਾ, ਸ਼ਿਕੰਜਾ ਵੀ ਕੱਸਿਆ ਜਾ ਰਿਹਾ। ਚਾਈਨਾ ਡੋਰ ਦੀ ਸ਼ਿਕਾਇਤ ਤੇ ਹੁਣ ਇਨਾਮ ਵੀ ਦਿੱਤਾ ਜਾਵੇਗਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਪੱਚੀ ਹਜ਼ਾਰ ਰੁਪਏ ਤੱਕ ਦਾ ਜੋ ਕਿ ਇਨਾਮ ਰੱਖਿਆ ਗਿਆ। ਜੇਕਰ ਕੋਈ ਵੀ ਜੇ ਕਿਸੇ ਵੀ ਜਗ੍ਹਾ ਤੇ, ਕਿਸੇ ਦੁਕਾਨ ਤੇ ਚਾਈਨਾ ਡੋਰ ਵਿਕ ਰਹੀ ਹੈ, ਤਾਂ ਤੁਸੀਂ ਉਸ ਦੇ ਸੰਬੰਧੀ ਜਾਣਕਾਰੀ ਦੇ ਸਕਦੇ ਹੋ, ਤੁਹਾਡਾ ਨਾਮ ਹੈ ਜੋ ਕਿ ਗੁਪਤ ਰੱਖਿਆ ਜਾਵੇਗਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਚਾਈਨਾ ਡੋਰ ਹਰ ਵਾਰੀ ਜਿਹੜਾ ਕਿ ਇੱਕ ਵੱਡਾ ਚਰਚਾ ਦਾ ਵਿਸ਼ਾ ਰਹਿੰਦਾ ਹੈ, ਤਾਂ ਇਹ ਵੀ ਵੱਡਾ ਸਵਾਲ ਰਹਿੰਦਾ ਹੈ ਕਿ ਚਾਈਨਾ ਡੋਰ ਮੁੜ ਤੋਂ ਕਿਉਂ ਨਹੀਂ ਖਤਮ ਹੋ ਰਹੀ। ਉਸ ਦੇ ਖਿਲਾਫ ਹਾਲਾਂਕਿ ਪਹਿਲਾਂ ਵੀ ਕਈ ਵਾਰ ਕਾਰਵਾਈਆਂ ਕੀਤੀਆਂ ਗਈਆਂ, ਪਰ ਨਵੀਂ ਗੱਲ ਜੋ ਕਿ ਐਡ ਕੀਤੀ ਗਈ ਹੈ ਕਿ ਜੇਕਰ ਕੋਈ ਸ਼ਿਕਾਇਤ ਕਰੇਗਾ ਤਾਂ ਪੱਚੀ ਹਜ਼ਾਰ ਰੁਪਏ ਤੱਕ ਦਾ ਇਨਾਮ ਦਿੱਤਾ ਜਾਵੇਗਾ। ਕੀ ਕੋਈ ਜਾਣਕਾਰੀ ਹੈ?
ਦੇਖੋ ਪਰਮਿੰਦਰ, ਇਹਦੇ ਵਿੱਚ ਬਿਲਕੁਲ ਕਾਫੀ ਚਿੰਤਾ ਦਾ ਵਿਸ਼ਾ ਹੈ ਔਰ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਹਰ ਵਾਰ ਇਸ ਤਰ੍ਹਾਂ ਦੀ ਚੀਜ਼ਾਂ ਆਉਂਦੀ ਹੈ, ਹੁਣ ਇਸ ਵਾਰ ਪੋਲਿਊਸ਼ਨ ਬੋਰਡ ਵੱਲੋਂ ਵੀ ਜਿਹੜਾ ਹੈਗਾ ਇਹ ਆਰਡਰਸ ਕੱਢੇ ਗਏ ਨੇ, ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਦਾ ਜਿਹੜਾ ਜੁਰਮਾਨਾ ਹੈ ਉਹ ਦੇਣਾ ਹੋਵੇਗਾ ਜੇਕਰ ਕੋਈ ਫੜਿਆ ਗਿਆ। ਹਾਲਾਂਕਿ ਇਨਾਮ ਵੀ ਰੱਖਿਆ ਗਿਆ ਇਹਦੇ ਵਿੱਚ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ, ਲੇਕਿਨ ਇਹਦੇ ਵਿੱਚ ਪੰਜਾਬ 'ਚ ਜਿਹੜੀ ਚਾਈਨਾ ਡੋਰ ਹੈ ਜਾਂ ਫਿਰ ਸਿੰਥੈਟਿਕ ਜਿਹੜੀ ਚੀਜ਼ਾਂ ਨੇ, ਉਹਨਾਂ ਤੇ ਟੋਟਲੀ ਬੈਨ ਕਰ ਦਿੱਤਾ ਗਿਆ, ਕਿਉਂਕਿ ਕਈ ਜਿਹੜੇ ਪਿਛਲੇ ਦਿਨਾਂ ਕਈ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਕਈ ਚੀਜ਼ਾਂ ਨੂੰ ਲੈ ਕੇ, ਤਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਾਫੀ ਚੀਜ਼ਾਂ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਕਿ ਪੰਜ ਜਨਵਰੀ ਯਾਨੀ ਕਿ ਅੱਜ ਤੋਂ ਜਿਹੜਾ ਪੋਲਿਊਸ਼ਨ ਬੋਰਡ ਹੈ, ਉੱਨੀ ਸੌ ਛਿਆਸੀ ਦੀ ਧਾਰਾ ਪੰਜ ਦੇ ਤਹਿਤ ਇਹ ਜਿਹੜੀ ਆਪਣੀ ਸ਼ਕਤੀਆਂ ਦਾ ਜਿਹੜਾ ਇਸਤੇਮਾਲ ਕਰਦੇ ਹੋਏ ਇਹ ਨਿਰਦੇਸ਼ ਜਾਰੀ ਕੀਤੇ ਗਏ ਨੇ ਔਰ ਪੰਜਾਬ ਦੀ ਦੇ ਵਿੱਚ ਚਾਹੇ ਉਹ ਨਾਇਲਨ ਹੋਵੇ, ਪਲਾਸਟਿਕ ਦੀ ਹੋਵੇ, ਚਾਈਨਾ ਡੋਰ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਿੰਥੈਟਿਕ ਜਿਹੜੀ ਚੀਜ਼ ਹੈ, ਉਸ ਤੋਂ ਜਿਹੜੀ ਪਤੰਗ ਬਣਦੀ ਹੈ ਜਾਂ ਫਿਰ ਡੋਰ ਬਣਦੀ ਹੈ, ਉਹ ਬਿਲਕੁਲ ਹੀ ਬੈਨ ਹੋ ਸਕਦੀ, ਉਹ ਬਿਲਕੁਲ ਬੈਨ ਕਰ ਦਿੱਤੀ ਗਈ ਹੈ, ਕਿਉਂਕਿ ਇਹਦੇ ਵਿੱਚ ਕੰਚ ਜਾਂ ਨੁਕੀਲਾ ਜਿਹੜਾ ਚੀਜ਼ਾਂ ਨੇ ਜਾਂ ਫਿਰ ਜਿਹੜੇ ਅਸੀਂ ਪਤੰਗ ਉਡਾਉਂਦੇ ਆ, ਉਹਦੇ ਵਿੱਚ ਕਈ ਚੀਜ਼ਾਂ ਦਾ ਜਿਹੜਾ ਹੈਗਾ ਸਾਹਮਣੇ ਆਏ ਨੇ, ਕਈ ਜਿਹੜੀ ਚੀਜ਼ਾਂ ਨੇ, ਘਟਨਾਵਾਂ ਸਾਹਮਣੇ ਆਈ ਹੈ ਔਰ ਇਹਦੀ ਚਾਹੇ ਉਹ ਵਿਕਰੀ ਹੋਣ, ਚਾਹੇ ਉਹ ਭੰਡਾਰਨ ਹੋਣ, ਚਾਹੇ ਉਹ ਖਰੀਦ ਹੋਣ, ਚਾਹੇ ਉਹ ਕਿਸੇ ਵੀ ਆਯਾਤ ਹੋ ਜਾਂ ਉਪਯੋਗ ਹੋਣ, ਇਸਤੇਮਾਲ ਕੀਤਾ, ਉਹਦੇ ਤੇ ਪੂਰੀ ਤਰ੍ਹਾਂ ਬੈਨ ਕਰ ਦਿੱਤਾ ਗਿਆ। ਔਰ ਇਹਦੇ ਵਿੱਚ ਇੱਕ ਗੱਲ ਹੋਰ, ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਦਾ ਜਿਹੜਾ ਜੁਰਮਾਨਾ ਹੈ ਉਹ ਦਿੱਤਾ ਗਿਆ ਔਰ ਇਹਦੇ ਵਿੱਚ ਵੀ ਸਾਫ਼ ਤੌਰ ਤੇ ਹਵਾਲਾ ਦਿੱਤਾ ਗਿਆ ਹੈ ਕਿ ਉੱਨੀ ਸੌ ਛਿਆਸੀ ਦੇ ਜਿਹੜੇ ਪ੍ਰਾਵਧਾਨ ਨੇ, ਜਿਹੜੇ ਨਿਯਮ ਬਣਾਏ ਗਏ ਨੇ, ਉਹਦੇ ਵਿੱਚ ਸਾਫ਼ ਤੌਰ ਤੇ ਦਸ ਹਜ਼ਾਰ ਰੁਪਏ ਤੋਂ ਲੈ ਕੇ ਪੰਦਰਾਂ ਲੱਖ ਤੱਕ ਜਿਹੜਾ ਜੁਰਮਾਨਾ ਹੈ ਉਹ ਲੈ ਸਕਦੇ ਨੇ।
ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਹੁਣ ਚਾਈਨਾ ਡੋਰ ਦੀ ਸ਼ਿਕਾਇਤ ਤੇ ਇਨਾਮ ਦਿੱਤਾ ਜਾਵੇਗਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਪੱਚੀ ਹਜ਼ਾਰ ਰੁਪਏ ਦਾ ਇਨਾਮ ਰੱਖਿਆ ਗਿਆ ਕਿ ਜੇਕਰ ਕੋਈ ਸ਼ਿਕਾਇਤ ਦਿੰਦਾ, ਕੋਈ ਜਾਣਕਾਰੀ ਦਿੰਦਾ ਹੈ, ਤਾਂ ਉਸ ਦਾ ਨਾਮ ਗੁਪਤ ਰੱਖਿਆ ਜਾਵੇਗਾ ਤੇ ਪੱਚੀ ਹਜ਼ਾਰ ਰੁਪਏ ਦਾ ਉਸ ਨੂੰ ਇਨਾਮ ਹੀ ਦਿੱਤਾ ਜਾਵੇਗਾ।